ਮੈਂ ਬਿਲਕੁਲ ਕਿਸਾਨਾਂ ਦੇ ਨਾਲ ਅੱਜ ਖੜਾ ਸਾਹਿਬ। ਮੈਂ ਅੱਜ BJP ਛੱਡ ਸਾਰਾ ਕੁਝ ਛੱਡ ਦੂੰਗਾ, ਮੈਂ ਬਾਜਰਾ ਲਵਾ ਦੂੰਗਾ। ਲਵਾਓ ਬਾਜਰਾ, ਮੈਂ ਗਰੰਟੀ ਦੇਣਾ ਸਾਹਿਬ। ਜੇ ਜੇ ਕਹੋਗੇ ਉਹ ਜੀ ਗਰੰਟੀ ਲੈ ਲਓ। ਕਿਸਾਨ ਭੋਲਾ ਹੈ, ਉਹਦੀ ਭੋਲੇਪਣ ਦੀ ਫਾਇਦਾ ਕੋਈ ਵੀ ਉਠਾ ਲੈਂਦਾ ਹੈ। ਐਵੇਂ ਲਾ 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 ਕਰਕੇ ਮੁੰਡੇ ਮਰਵਾ ਤੇ ਸਾਡਾ ਸ਼ੁਭਕਰਨ ਮਰਵਾਇਆ ਕਿਉਂ?
ਇਹ ਨੇ Punjab ਬੀਜੇਪੀ ਪ੍ਰਧਾਨ ਸੁਨੀਲ ਜਾਖੜ, ਜੋ ਕਹਿ ਰਹੇ ਨੇ ਉਹ ਬੀਜੇਪੀ ਛੱਡਣ ਨੂੰ ਤਿਆਰ ਨੇ। ਜਾਖੜ ਨੇ ਉਦੋਂ ਕਿਹਾ ਜਦੋਂ ਵਿਧਾਨ ਸਭਾ ਦੇ ਬਾਹਰ ਉਹ ਪ੍ਰਦਰਸ਼ਨ ਕਰ ਰਹੇ ਸਨ। ਸੁਨੀਲ ਜਾਖੜ ਦਾ ਇਲਜ਼ਾਮ ਹੈ ਕਿ Punjab ਦੇ ਵਿੱਚ ਚੋਰ ਤੇ ਸਿਪਾਹੀ ਰਲ ਗਏ ਨੇ, ਭਾਵ ਕਾਂਗਰਸ ਤੇ ਆਮ ਆਦਮੀ ਪਾਰਟੀ ਇੱਕਮਿਕ ਹੋ ਗਏ ਨੇ, ਪਰ ਉਹ ਕਿਸਾਨਾਂ ਨੂੰ ਗਰੰਟੀ ਦਿਵਾਉਣ ਲਈ ਤਿਆਰ ਨੇ।
ਮੈਂ ਬਿਲਕੁਲ ਕਿਸਾਨਾਂ ਦੇ ਨਾਲ ਅੱਜ ਖੜਾ ਸਾਹਿਬ। ਮੈਂ ਅੱਜ BJP ਛੱਡ ਸਾਰਾ ਕੁਝ ਛੱਡ ਦੂੰਗਾ। ਮੈਨੂੰ ਆਹ ਤਾਂ ਦੱਸ ਦੇਣ ਵੀ ਇਹਨਾਂ ਤੇਈ ਫਸਲਾਂ ਦੇ ਅੰਦਰ Punjab 'ਚ ਇਹ ਡੱਲੇਵਾਲ ਸਾਹਿਬ ਜਾਂ ਆਪਣੇ ਪੰਧੇਰ ਸਾਹਿਬ ਜਾਂ ਬਾਜਵਾ ਸਾਹਿਬ ਜਾਂ ਉਹ ਕਾਂਗਰਸ ਵਾਲੇ ਪ੍ਰਧਾਨ ਵੜਿੰਗ ਜੀ, ਉਹ ਕਿਹੜੀ ਫਸਲ ਬੀਜਣਗੇ, ਮੈਨੂੰ ਦੱਸ ਦੇਣ। ਜੇ ਉਹ ਜੇ ਉਹ ਆਪਣਾ ਝੋਨਾ ਛੱਡ ਕੇ ਜਵਾਰ ਲਾਉਂਦੇ ਹੈ ਜਾਂ ਜਿਸ ਤਰ੍ਹਾਂ ਭਗਵੰਤ ਮਾਨ ਜੀ ਕਹਿੰਦੇ ਸੀ ਸੁਪਰੀਮ ਕੋਰਟ 'ਤੇ ਜਾ ਕੇ ਵੀ ਮੈਂ ਬਾਜਰਾ ਲਵਾ ਦੂੰਗਾ, ਲਵਾਓ ਬਾਜਰਾ, ਮੈਂ ਗਰੰਟੀ ਦੇਣਾ ਸਾਹਿਬ। ਜੇ ਜੇ ਕਹੋਗੇ ਉਹ ਜੀ ਗਰੰਟੀ ਲੈ ਲੈਂਦੇ। ਕਿਸਾਨ ਭੋਲਾ ਹੈ ਸਾਹਿਬ। ਦੇਖੋ, ਕਿਸਾਨ ਭੋਲਾ ਹੈ, ਉਹਦੀ ਭੋਲੇਪਣ ਦੀ ਫਾਇਦਾ ਕੋਈ ਵੀ ਉਠਾ ਲੈਂਦਾ ਹੈ। ਇਹ ਜਿਹੜੇ ਚੁਣੇ ਹੋਏ ਨੁਮਾਇੰਦੇ ਸਾਹਿਬ, ਇਸ ਕਰਕੇ ਇੱਥੇ ਆਏ ਆ। ਆਹ ਜਿਹੜੀ ਡਿਸਕਸ਼ਨ ਆਪਾਂ ਕਰ ਰਹੇ ਹਾਂ ਨਾ ਸਾਹਿਬ, ਆਹ ਡਿਸਕਸ਼ਨ ਚੌਂਕਾਂ ਚੁਰਾਹਿਆਂ 'ਚ ਮਾਈਕਾਂ ਦੇ ਇੱਥੇ ਨਹੀਂ, ਵਿਧਾਨ ਸਭਾ 'ਚ ਹੋਣੀ ਚਾਹੀਦੀ ਹੈ। ਆਹ ਯਾਦ ਕਰਾਉਣ ਆਏ ਸੀ ਇਹ ਚੁਣੇ ਹੋਏ ਨੁਮਾਇੰਦਿਆਂ ਨੂੰ। ਇੱਕ ਮਿੰਟ ਯਾਰੋ ਪਲੀਜ਼। ਅੱਜ ਇਹ ਗੱਲ ਕਰਨ ਆਏ ਆ ਵੀ ਇਹਨਾਂ ਨੂੰ ਯਾਦ ਕਰਾਉਣ ਆਏ ਆ ਵੀ ਕਿਹਦੇ ਵਾਸਤੇ ਚੁਣ ਕੇ ਭੇਜਿਆ। ਬੋਲਣ ਉੱਥੇ, ਦੱਸਣ ਦੱਸਣ ਬਾਜਵਾ ਸਾਹਿਬ ਵੀ ਮੈਂ ਅੱਜ ਮੇਰੇ ਕੋਲ ਪੰਜਾਹ ਕਿੱਲੇ ਝੋਨਾ ਮੈਂ ਛੱਡਣ ਲੱਗਿਆ। ਆ ਕਹਿਣ ਵੀ ਆਹ ਮੇਰੇ ਕੋਲ ਇੱਥੇ ਵੀਹ ਕਿੱਲੇ ਜਿਵੇਂ ਗ- ਗੰਨਾ ਬੀਜ ਰੱਖਿਆ, ਮੈਂ ਛੱਡੂੰਗਾ, ਇੱਥੇ ਜਵਾਰ ਲਾਉਂਗਾ, ਬਾਜਰਾ ਲਾਉਂਗਾ, ਅਰਹਰ ਲਾਉਂਗਾ, ਮੂੰਗ ਲਾਉਂਗਾ। ਦੱਸਣ ਭਗਵੰਤ ਮਾਨ ਜੀ ਦੇਣ ਵੀ ਮੈਂ ਬਾਜਰੇ ਦੀ ਗਰੰਟੀ ਸੁਪਰੀਮ ਕੋਰਟ ਦੇ ਕੇ ਆਏ ਸੀ, ਹੁਣ ਭੱਜ ਗਏ। ਕੌਣ ਇੱਥੇ ਚੁਰਾਹੇ 'ਚ ਮੈਂ ਫੈਸਲਾ ਕਰੂੰਗਾ? ਚੁਣੇ ਨੁਮਾਇੰਦੇ ਉਹ ਹੈ ਸਾਹਿਬ, ਉਹਨਾਂ ਦਾ ਫਰਜ਼ ਬਣਦਾ ਹੈ Punjab ਦੀ ਗੱਲ ਕਰਨ। ਅਗਰ ਇਹਨਾਂ ਤੇਈ ਇਹਨਾਂ ਨੇ ਲਾਣੀ ਨਹੀਂ, ਕਿਉਂ ਨਾ ਲਾਣਗੇ? ਆਹ ਦੱਸੋ। ਕਿਸਾਨਾਂ ਨੂੰ ਸੋਚਣਾ ਪਊਗਾ ਸਾਹਿਬ। ਜਿੰਨੀ ਆਮਦਨ ਕਿਸਾਨ ਨੂੰ ਝੋਨੇ ਤੇ ਇਹਦੇ ਗੰਨੇ ਦੇ ਵਿੱਚ ਹੈ, ਇਹ ਜਿਹੜੀ ਸਾਈਕਲ ਹੈ ਝੋਨੇ ਤੇ ਕਣਕ ਦਾ, ਓਨੀ ਆਮਦਨ ਕਿਸੇ ਹੋਰ ਫਸਲ 'ਚ ਹੈ ਨਹੀਂ। ਇਸ ਕਰਕੇ ਇਹਨਾਂ ਨੂੰ ਕਿਸੇ ਨੇ ਨਹੀਂ ਛੱਡਣੀ। ਫਿਰ ਫਿਰ ਕਿਉਂ ਮੰਗੀ ਜਾਂਦੇ ਸਾਹਿਬ? ਫਿਰ ਉਹਦਾ ਕੋਈ ਨਾ ਕੋਈ ਬੈਠ ਕੇ ਵਿਚਾਰ ਕਰਨ ਵੀ ਇਹਦਾ ਹੱਲ ਕਿਵੇਂ ਕਰੀਏ। ਐਵੇਂ ਲਾ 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 ਕਰਕੇ ਮੁੰਡੇ ਮਰਵਾ ਤੇ ਸਾਡਾ ਸ਼ੁਭਕਰਨ ਮਰਵਾਇਆ ਕਿਉਂ? ਜੇ ਇਹਨਾਂ ਨੇ ਬੀਜਣਾ ਹੀ ਨਹੀਂ ਜਵਾਰ, ਬੀਜਣਾ ਹੀ ਨਹੀਂ ਬਾਜਰਾ, ਜੇ ਬੀਜਣਾ ਹੀ ਨਹੀਂ, ਮੈਂ ਕਪਾਹ ਬੀਜਦਾ ਸਾਹਿਬ। ਮੈਂ ਮੈਂ ਮੇਰੇ ਸਵੇਰੇ ਪਾਣੀ ਹੋਵੇ, ਮੈਂ ਝੋਨਾ ਲਾਉਂਗਾ, ਮੈਂ ਕੀਨੋ ਪੱਟ ਦੂੰਗਾ। ਉਹ ਤਾਂ ਮਜਬੂਰੀ ਦਾ ਨਾਮ ਹੈ ਸਾਹਿਬ। ਉਹ ਕਹਿੰਦੇ ਵੀ ਇਹਦੀ ਸਾਨੂੰ ਕਿਸਾਨ ਨੂੰ ਆਪਣੇ ਆਉਣ ਵਾਲੇ ਭਵਿੱਖ, ਆਪਣੇ ਜਵਾਨੀ ਬਚਾਉਣ ਵਾਸਤੇ ਸ਼ੁਭਕਰਨ ਕਿਉਂ ਮਰਵਾਇਆ? ਆਹ ਸ਼ੁਭਕਰਨ ਮਰਵਾਇਆ ਇਹਨਾਂ ਨੇ। Punjab ਮੰਗਦਾ ਜਵਾਬ।
Punjab ਮੰਗਦਾ ਜਵਾਬ ਸਾਹਿਬ। Punjab ਕਹਿੰਦਾ ਹੈ ਵੀ ਸ਼ੁਭ ਕਿਉਂ ਕਿਉਂ ਮਰਵਾਇਆ? ਜੇ ਇਹ ਤੁਸੀਂ ਫਸਲਾਂ ਬੀਜਣੀਆਂ ਹੀ ਨਹੀਂ, ਇਹਨਾਂ ਦੀ ਗਰੰਟੀ ਕਿਉਂ ਮੰਗੀ ਜਾਂਦੇ ਹੋ? ਇਕੱਲੇ ਹਿੰਦੁਸਤਾਨ ਦਾ ਨਹੀਂ, ਦੁਨੀਆ ਦਾ ਸਭ। ਅੱਜ ਕਿਸਾਨ ਹਰੇਕ ਥਾਂ ਅੱਜ ਚ ਪਰੇਸ਼ਾਨੀ 'ਚ ਹੈ, ਪਰ ਉੱਥੇ ਉਹ ਪੋਲੈਂਡ ਵਾਲੇ ਆਪ ਦੇ ਉੱਥੇ ਕਰੀ ਜਾਂਦੇ, ਵਾਰਸਾ 'ਚ ਕਰੀ ਜਾਂਦੇ ਆ, ਫਰਾਂਸ ਵਾਲੇ ਪੈਰਿਸ 'ਚ ਕਰੀ ਜਾਂਦੇ, ਜਰਮਨੀ ਵਾਲੇ ਬੋਨ ਡੁਸਲਡੋਰਫ 'ਚ ਕਰੀ ਜਾਂਦੇ ਆ, ਤੇ ਮਹਾਰਾਸ਼ਟਰ ਵਾਲੇ, ਯੂਪੀ ਵਾਲੇ, ਮੱਧ ਪ੍ਰਦੇਸ਼ ਵਾਲੇ ਭੋਪਾਲ ਕਰਨ, ਅਸੀਂ ਜਾਂਦੇ ਰਾਂਗੇ ਨਾਲ। ਸਾਡਾ ਇੱਥੇ ਮੁੰਡਾ ਕਿਉਂ ਮਰਵਾਇਆ ਜਾਵੇ ਸਾਹਿਬ?
Punjab ਬੀਜੇਪੀ ਪ੍ਰਧਾਨ ਇਹ ਤਾਂ ਮੰਨ ਰਹੇ ਨੇ ਕਿ ਪੂਰੀ ਦੁਨੀਆ ਦੇ ਵਿੱਚ ਕਿਸਾਨ ਪਰੇਸ਼ਾਨ ਨੇ ਤੇ ਪ੍ਰਦਰਸ਼ਨ ਕਰ ਰਹੇ ਨੇ, ਪਰ ਉਹਨਾਂ ਨੇ Punjab ਦੇ ਵਿੱਚ ਹੋ ਰਹੇ ਪ੍ਰਦਰਸ਼ਨ ਤੇ ਸਵਾਲ ਵੀ ਖੜੇ ਕੀਤੇ ਅਤੇ ਨਾਲ ਹੀ ਸਿਆਸਤਦਾਨਾਂ ਨੂੰ ਵੀ ਘੇਰਿਆ। ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਅਤੇ ਕਿਸਾਨ ਮਜ਼ਦੂਰ ਮੋਰਚਾ ਦੇ ਝੰਡੇ ਹੇਠਾਂ ਇਕੱਠੀਆਂ ਹੋਈਆਂ ਕਿਸਾਨ ਜਥੇਬੰਦੀਆਂ ਤੇਰਾਂ ਫਰਵਰੀ ਤੋਂ ਪ੍ਰਦਰਸ਼ਨ ਕਰ ਰਹੀਆਂ ਨੇ। ਹਰਿਆਣਾ ਸਰਕਾਰ ਨੇ ਕਿਸਾਨਾਂ ਨੂੰ ਰੋਕਣ ਲਈ ਖਨੌਰੀ ਤੇ ਸ਼ੰਭੂ ਸਰਹੱਦ ਤੇ ਭਾਰੀ ਰੋਕਾਂ ਲਾਈਆਂ ਨੇ। ਕਿਸਾਨਾਂ ਨੂੰ ਅਗਾਂਹ ਵਧਣ ਤੋਂ ਰੋਕਣ ਦੇ ਲਈ ਬਲ ਦੀ ਵੀ ਵਰਤੋਂ ਕੀਤੀ ਗਈ। ਕਿਸਾਨ ਲੀਡਰਾਂ ਤੇ ਸਰਕਾਰ ਦਰਮਿਆਨ ਕਈ ਗੇੜ ਦੀ ਗੱਲਬਾਤ ਹੋਈ ਤੇ ਪੰਜ ਸਾਲ ਵਾਲਾ ਮਤਾ ਐਮਐਸਪੀ ਦਾ ਸਰਕਾਰ ਨੇ ਪੇਸ਼ ਕੀਤਾ, ਜੋ ਕਿਸਾਨਾਂ ਨੇ ਠੁਕਰਾ ਦਿੱਤਾ। ਕਿਸਾਨ ਲੀਡਰਾਂ ਨੇ ਕਿਹਾ ਸੀ ਕਿ ਉਹ ਅਗਾਂਹ ਵਧਣਗੇ ਤੇ ਦਿੱਲੀ ਪਹੁੰਚਣਗੇ। ਇਸ ਮਗਰੋਂ ਇੱਕੀ ਫਰਵਰੀ ਨੂੰ ਦਿੱਲੀ ਕੂਚ ਦਾ ਐਲਾਨ ਵੀ ਕਰ ਦਿੱਤਾ ਗਿਆ ਸੀ, ਪਰ ਇਸ ਦਰਮਿਆਨ ਬਾਈ ਸਾਲ ਦੇ ਕਿਸਾਨ ਸ਼ੁਭਕਰਨ ਸਿੰਘ ਦੀ ਗੋਲੀ ਵੱਜਣ ਕਰਕੇ ਮੌਤ ਹੋ ਗਈ, ਜਿਸ ਤੋਂ ਬਾਅਦ ਦਿੱਲੀ ਕੂਚ ਦਾ ਪ੍ਰੋਗਰਾਮ ਕੁਝ ਦੇਰ ਦੇ ਲਈ ਮੁਲਤਵੀ ਕਰ ਦਿੱਤਾ ਗਿਆ। ਕਿਸਾਨ ਐਮਐਸਪੀ ਦੀ ਕਾਨੂੰਨੀ ਗਰੰਟੀ ਸਣੇ ਕੁਝ ਹੋਰ ਮੰਗਾਂ ਲਈ ਅੰਦੋਲਨ ਕਰ ਰਹੇ ਨੇ।
ਕੋਈ ਵੀ ਡੈਮੋਕ੍ਰੇਸੀ ਬਿਨਾਂ ਆਪੋਜੀਸ਼ਨ ਦੇ ਕਾਮਯਾਬ ਨਹੀਂ ਹੋ ਸਕਦੀ। ਡੈਮੋਕ੍ਰੇਸੀ ਦਾ ਮਤਲਬ ਹੈ ਕਿ ਇੱਕ ਕੋਈ ਵਿਪਕਸ਼ ਦੀ ਗੱਲ ਰੱਖਣ ਵਾਲਾ, ਦੂਜੇ ਲੋਕ ਜਿਨ੍ਹਾਂ ਨੇ ਵੋਟਾਂ ਪਾਈਆਂ ਉਹਦੇ ਇਲਾਵਾ ਜਿਹੜੇ ਨਹੀਂ ਸਹਿਮਤ, ਉਹਨਾਂ ਦੀ ਗੱਲ ਰੱਖ ਸਕੇ। ਪਰ ਇੱਥੇ ਤਾਂ ਚੋਰ ਤੇ ਸਿਪਾਹੀ Punjab 'ਚ ਦੋਨੋਂ ਰਲੇ ਹੋਏ ਹੈ। ਇਸ ਕਰਕੇ ਸਾਨੂੰ ਆ ਕੰਮ ਕਰਨਾ ਪੈ ਰਿਹਾ। ਅਸੀਂ ਇੱਥੇ ਆ ਕੇ ਗੱਲ ਕਰ ਰਹੇ ਹਾਂ।